ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਮੰਡੀ ਡੱਬਵਾਲੀ ਦੇ ਕੋਲ ਅੱਜ ਖੜੇ ਆ, ਜੋਗਾ ਮੰਡੀ, ਜਿੱਥੇ ਡਾਕਟਰ ਸਾਹਿਬ ਨੇ ਜੋਗੇ ਵਾਲੇ ਮੰਡੀ ਨਵੀਂ ਲਵਾਤੀ। ਜੋਗੇ ਵਾਲੇ ਜੀ, ਜੋਗੇ ਵਾਲ ਨਵੀਂ ਮੰਡੀ ਲੱਗ ਗਈ ਜੀ।
ਹਾਂਜੀ ਜੋ
ਅੱਜ ਤੀਸਰੀ ਮੰਡੀ ਹੈ ਜਿਹਦੇ ਵਿੱਚ ਕਿ ਸਾਰੇ ਪ੍ਰਬੰਧ ਨੇ ਤੇ ਮੰਡੀ ਦੀ ਮੰਡੀ ਜ਼ਰੂਰ ਬਦਲੀ ਹੈ, ਥਾਂ ਬਦਲੀ ਹੈ, ਮੰਡੀ ਉਹੀ ਤੁੰਗ ਵਾਲੀ ਹੈ, ਉਹੀ ਉਹੀ ਬੰਦੇ ਨੇ ਤੇ ਉਹੀ ਬੱਕਰੀਆਂ ਨੇ, ਉਹੀ ਵਪਾਰੀ ਨੇ ਤੇ ਉਹੀ ਤੰਬੂ ਨੇ, ਉਹੀ ਗੱਡੀਆਂ ਨੇ ਤੇ ਸਾਰਾ ਕੁਝ ਉਹੀ ਹੈ ਬਾਈ। ਥਾਂ ਜ਼ਰੂਰ ਚੇਂਜ ਹੋਇਆ। ਡਾਕਟਰ ਸਾਹਿਬ ਸਾਡੇ ਉਹੀ ਬਲਵਿੰਦਰ ਮਾਨ ਜੀ ਖੜੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਬਹੁਤ ਚੰਗੇ ਅਨੇਕ ਇਨਸਾਨ ਨੇ। ਅੱਜ ਦੋ ਮੰਡੀਆਂ ਹੋ ਗਈਆਂ ਸਾਨੂੰ ਦੇਖਦਿਆਂ ਨੂੰ। ਬਾਈ ਖੜ ਜਾ ਖੜ ਜਾ। ਸਾਨੂੰ ਦੋ ਮੰਡੀਆਂ ਹੋ ਗਈਆਂ ਜੀ ਅੱਜ ਦੇਖਦਿਆਂ ਨੂੰ, ਤੀਸਰੀ ਮੰਡੀ ਹੈ ਤੇ ਰੱਬ ਵੀ ਬਹੁਤ ਝੁਕ ਝੁਕ ਆਉਂਦਾ, ਠੰਡੇ ਝੋਲੇ ਦੇ ਰਿਹਾ, ਪ੍ਰਮਾਤਮਾ ਵੀ ਇਹਨਾਂ ਦੇ ਉੱਤੇ ਝੁਕ ਗਿਆ ਅੱਜ ਵੀ। ਚੰਗੇ ਇਨਸਾਨ ਦੀਆਂ ਗੱਲਾਂ ਦੁਨੀਆ ਕਰਦੀ ਹੈ ਤੇ ਰੰਗਲ ਦੇ ਵਿੱਚ ਮੰਗਲ ਦੇ ਵਿੱਚ ਜੰਗਲਾਂ ਦੇ ਵਿੱਚ ਮੰਗਲ ਲਾਤੇ, ਅੱਜ ਵੀ ਬੱਲੇ ਬੱਲੇ ਕਰਾਤੀ ਤੇ ਸਾਰਾ ਪ੍ਰਬੰਧ ਹੈ, ਤੰਬੂ ਲੱਗੇ ਨੇ, ਟੈਂਟ ਲੱਗੇ ਨੇ, ਚਾਹ ਪਾਣੀ ਦਾ, ਰੋਟੀ ਦਾ। ਉਹੀ ਤੁੰਗ ਵਾਲੀ ਤੋਂ ਵੀ ਤੁੰਗ ਵਾਲਾ ਸਾਹਿਬ ਬਣਾਤਾ, ਬਹੁਤ ਵਧੀਆ ਝੰਡਾ ਗੜਾਤਾ। ਧੰਨਵਾਦ ਕਰਦੇ ਹਾਂ ਅਸੀਂ ਸਾਡੇ ਵਪਾਰੀ ਬਾਈਆਂ ਦੇ, ਵੇਚਣ ਵਾਲਿਆਂ ਦੇ, ਖਰੀਦਣ ਵਾਲਿਆਂ ਦੇ ਵੀ ਸਾਡੀ ਮੰਡੀ ਨਹੀਂ ਬਾਈ, ਤੁਸੀਂ ਸਾਡੇ ਨਾਲ ਜੁੜ ਕੇ, ਸਾਡਾ ਜ਼ਿਮੀਂਦਾਰ ਭਰਾ ਹੈ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਭਰਾ ਸਾਡੇ ਨਾਲ ਜੁੜ ਗਏ। ਬਹੁਤ ਬਹੁਤ ਬੱਲੇ ਬੱਲੇ, ਸਾਡੀ ਮੰਡੀ ਨਹੀਂ, ਤੁਹਾਡੀ ਪਬਲਿਕ ਦੀ ਮੰਡੀ ਹੈ। ਧੰਨਵਾਦ ਕਰਦੇ ਹਾਂ ਅਸੀਂ ਸਾਰੇ ਬਾਈਆਂ ਦਾ, ਪੁਰਾਣੇ ਵਪਾਰੀਆਂ ਦਾ, ਲੈਣ ਵਾਲਿਆਂ ਦਾ, ਵੇਚਣ ਵਾਲਿਆਂ ਦਾ, ਖਰੀਦਣ ਵਾਲਿਆਂ ਦਾ। ਤੇ ਦੋ ਚਾਰ ਗੱਲਾਂ ਸਾਡੇ ਬਾਈ ਜੋ ਕਿ ਮੰਡੀ ਦੇ ਮਹਾਨ ਜੋ ਬਲਵਿੰਦਰ ਮਾਨ ਜੀ ਨੇ, ਉਹਨਾਂ ਨਾਲ ਕਰਾਉਣੇ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚਲੋ ਕੋਈ ਗੱਲ।
ਮੈਂ ਬਲਵਿੰਦਰ ਮਾਨ, ਮਾਨ ਪਿੰਡ ਤੋਂ। ਇਹ ਮੰਡੀ ਪਿੰਡ ਦੇ ਵਿੱਚ ਲੱਗਦੀ ਹੁੰਦੀ ਸੀ ਹਰੇਕ ਵੀਰਵਾਰ। ਉਹਨਾਂ ਨੂੰ ਇਹ ਸੀ ਬਈ ਯਾਰ ਇੱਥੋਂ ਬੰਦ ਕਰਾ ਦਿੱਤੀ ਤੇ ਪਤਾ ਨਹੀਂ ਕੀ ਅਸੀਂ ਇਹਨਾਂ ਦਾ ਕਰ ਦਿਆਂਗੇ। ਦੋਸਤੋ, ਕਹਿੰਦੇ ਹੁੰਦੇ ਜਿਨ੍ਹਾਂ ਦੇ ਨਾਲ ਲੋਕ ਨੇ ਤੇ ਜਿਨ੍ਹਾਂ ਨਾਲ ਪ੍ਰਮਾਤਮਾ, ਪ੍ਰਮਾਤਮਾ ਕਦੇ ਕਿਸੇ ਗਰੀਬ ਬੰਦੇ ਦਾ ਮਾੜਾ ਹੋਣ ਹੀ ਨਹੀਂ ਦਿੰਦਾ।
ਹਾਂਜੀ।
ਬਥੇਰੀਆਂ ਸਰਕਾਰਾਂ ਆਉਂਦੀਆਂ, ਬਥੇਰੀਆਂ ਜਾਂਦੀਆਂ ਨੇ, ਚੱਲਦਾ ਰਹਿੰਦਾ ਹੈਗਾ। ਤੁਸੀਂ ਦੇਖ ਲਓ ਬਈ ਉਹੀ ਮੰਡੀ ਅੱਜ ਪਿੰਡ ਜੋਗੇ ਵਾਲਾ ਲੱਗੀ ਆ, ਡੱਬਵਾਲੀ ਦੇ ਨਾਲ ਹਰਿਆਣਾ ਦੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ।
ਅੰਦਰ ਕਰੀ ਦੀ ਬਾਈ।
ਦੇਖ ਸਕਦੇ ਹੋ ਤੁਸੀਂ, ਪੈਰ ਧਰਨ ਨੂੰ ਥਾਂ ਵੀ ਹੈ ਨਹੀਂ। ਜਿਹੜੇ ਤੁਸੀਂ ਦੇਖ ਲਓ ਬਈ ਰੋਡ ਦੇ ਉੱਤੇ ਵੀ ਗੱਡੀਆਂ ਸਾਨੂੰ ਖਲਿਆਰਨੀਆਂ ਪੈ ਰਹੀਆਂ, ਮਜਬੂਰੀ ਆ। ਦੋਸਤੋ, ਹਰੇਕ ਦੇ ਨੀਤਾਂ ਨੂੰ ਮੁਰਾਦਾਂ ਨੇ, ਚੰਗਾ ਕਰੋਗੇ ਚੰਗਾ ਤੁਹਾਡਾ ਹੋਊਗਾ। ਇਹ ਮੰਡੀ ਉਦੋਂ ਵੀ ਕਈ ਗੁਣਾ ਜ਼ਿਆਦਾ ਵੱਡੀ ਹੋਊਗੀ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਉਦੋਂ ਕਈ ਗੁਣਾ ਵੱਡੀ ਮੰਡੀ ਹੋਊਗੀ। ਤੁਹਾਨੂੰ ਹੋਰ ਗੱਲ ਦੱਸਦੇ ਆ ਵੀ ਸਰਕਾਰਾਂ ਕੋਈ ਬਹੁਤਾ ਲੰਮਾ ਸਮਾਂ ਨਹੀਂ ਚੱਲਦੀਆਂ। ਜਿਹੜਾ ਨੇ ਢੱਚੀ ਜਿਹੀ ਉਡਾਈ ਸੀਗੀ, ਤੁਹਾਨੂੰ ਬਹੁਤ ਜਲਦੀ ਉਹ ਮੰਡੀ ਵੀ ਦੇਖਣ ਨੂੰ ਮਿਲੂਗੀ। ਦੋਨੇ ਮੰਡੀਆਂ ਚੱਲਣਗੀਆਂ, ਇਹ ਵੀ ਨਹੀਂ ਬੰਦ ਹੁੰਦੀ, ਉਹ ਵੀ ਨਹੀਂ ਬੰਦ ਹੁੰਦੀ।
ਠੀਕ।
ਸਿਆਣੇ ਕਹਿੰਦੇ ਨੇ, ਕਹਿੰਦੇ ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ। ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ। ਸਾਡਾ ਫਿਕਰ ਕਰੀ ਨਾ ਛੁਪਿਆਂ ਦਾ, ਅਸੀਂ ਭਲਕੇ ਫੇਰ ਵੀ ਚੜ੍ਹਨਾ ਏ। ਪਤਾ ਲੱਗ ਜੂ ਉਦੋਂ ਸਾਡੀ ਤਪਸ਼ ਕੌਣ ਸਹਿੰਦਾ ਏ। ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ।
ਸ਼ਾਬਾਸ਼ ਜੀ, ਧੰਨਵਾਦ।
ਦੋਸਤੋ, ਸੱਚਾਈ ਸੱਚਾਈ ਰਹਿੰਦੀ ਆ।
ਸਹੀ ਸੱਚਾਈ ਰਹੂ।
ਜਿਹਨੇ ਕੁਝ ਕਰਨਾ ਉਹਨੇ ਚਮਕਣਾ ਹੀ ਆ। ਜੇ ਆਪਾਂ ਕਹਿ ਦਈਏ ਕਿਸੇ ਦਾ ਨਾਂ ਆਪਾਂ ਚਮਕਣੋਂ ਹਟਾ ਦਿਆਂਗੇ, ਯਾਰ ਨਹੀਂ ਹਟਾ ਸਕਦੇ। ਪ੍ਰਮਾਤਮਾ ਦਾ ਜਿਹਦੇ ਤੇ ਆਸ਼ੀਰਵਾਦ ਆ, ਉਹਨੇ ਅੱਗੇ ਵਧਣਾ ਹੀ ਆ। ਤੁਸੀਂ ਦੇਖੋ ਵੀ ਇਸ ਮੰਡੀ ਦੇ ਵਿੱਚੋਂ ਕਿੰਨੇ ਲੋਕ ਪਲਦੇ ਨੇ, ਕਿੰਨੇ ਗਰੀਬ ਬੰਦੇ ਪਲਦੇ ਨੇ, ਕਿੰਨੇ ਗੱਡੀਆਂ ਵਾਲੇ, ਕਿੰਨੇ ਗਰੀਬ, ਕਿੰਨੇ ਮਜ਼ਦੂਰ ਇਸ ਮੰਡੀ ਦੇ ਵਿੱਚੋਂ ਪਲਦੇ ਨੇ। ਆਪਾਂ ਸੋਚ ਵੀ ਨਹੀਂ ਸਕਦੇ ਬਈ ਕਿੰਨੇ ਰੇਹੜੀਆਂ ਵਾਲੇ, ਕਿੰਨੇ ਝੋਲੇ ਬਣਾਉਣ ਵਾਲੇ, ਕਿੰਨੇ ਗਾਨੀਆਂ ਬਣਾਉਣ ਵਾਲੇ, ਕਿੰਨੇ ਹੋਰ ਕਾਰੋਬਾਰ ਵਾਲੇ, ਦਲਾਲ, ਗੱਡੀਆਂ ਜਿਹੜੇ ਲੈ ਕੇ ਆਉਂਦੇ, ਢੋਆ ਢਵਾਈ ਦਾ ਕੰਮ ਕਰਦੇ ਆ, nira ਵੇਚਣ ਵਾਲੇ। ਇਹ ਕੰਮ ਦੇ ਨਾਲ ਕੋਈ ਇਕੱਲਾ ਬੱਕਰੀਆਂ ਦਾ ਨਹੀਂ, ਇਹਦੇ ਨਾਲ ਬਹੁਤ ਕੰਮ ਜੁੜੇ ਹੋਏ ਆ। ਮੁਰਗੀਆਂ, ਹੋਰ ਬੜੇ ਕਬੂਤਰ, ਕੁੱਤੇ, ਪਤਾ ਨਹੀਂ ਕਿੰਨੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਇਹ ਚੀਜ਼ਾਂ ਨੂੰ ਸਰਕਾਰਾਂ ਨੂੰ ਹਰੇਕ ਜ਼ਿਲ੍ਹੇ 'ਚ ਲਾਉਣੀਆਂ ਚਾਹੀਦੀਆਂ, ਇਹ ਬੰਦ ਨਹੀਂ ਕਰਨੀਆਂ ਚਾਹੀਦੀਆਂ। ਇਹ ਅੱਗੇ ਵਧਣ ਵਾਲੇ ਧੰਦੇ ਆ, ਕਿਉਂਕਿ ਬਹੁਤੀਆਂ ਜ਼ਮੀਨਾਂ ਵਾਲੇ ਲੋਕ ਨਹੀਂ ਇਹ, ਕਿੱਲੇ ਕਿੱਲੇ, ਦੋ ਦੋ ਕਿੱਲਿਆਂ ਵਾਲੇ ਜ਼ਮੀਨੀ ਜ਼ਿਮੀਂਦਾਰ ਰਹਿ ਗਏ ਅੱਜ ਕੱਲ। ਕੋਈ ਬਹੁਤੀਆਂ ਜ਼ਮੀਨਾਂ ਨਹੀਂ ਲੋਕਾਂ ਕੋਲੇ। ਇਸ ਲਈ ਇਹ ਕਿੱਤਿਆਂ ਦੀ ਲੋੜ ਆ, ਸਰਕਾਰ ਨੂੰ ਉਤਸ਼ਾਹ ਕਰਨੇ ਚਾਹੀਦੇ ਆ, ਹਰੇਕ ਜ਼ਿਲ੍ਹੇ ਦੇ ਵਿੱਚ ਮੰਡੀ ਹੋਣੀ ਚਾਹੀਦੀ ਆ। ਮਿਹਰਬਾਨੀ ਬਾਈ ਬਾਈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ, ਸ਼ੁਕਰੀਆ ਜੀ।
ਵਾਹ ਜੀ, ਧੰਨਵਾਦ।